ਦੁਨੀਆ ਦੇ ਸਟਾਰ ਖਿਡਾਰੀ ਪੁੱਜੇ ਹੋਏ ਹੈ। ਉਥੇ ਦੁਨੀਆ ਦੇ ਮਹਾਨ ਖੇਡ ਕਮੈਂਟੇਟਰ ਮੱਖਣ ਅਲੀ ਜੀ ਨਾਲ ਰੁਪਿੰਦਰ ਜਲਾਲ ਜੀ।
ਕਾਲਾ ਜੀ, ਤੁਹਾਡੇ ਲਈ 100 ਰੁਪਏ ਸਰਜੀਤ ਸਿੰਘ ਜੀ, ਪੰਜ ਖੋਖਰ ਗਊਸ਼ਾਲਾ ਪ੍ਰਧਾਨ, ਮੈਂ ਭੇਜਣਾ ਕਿਸੇ ਨੂੰ, ਠੀਕ ਹੈ ਜੀ, ਓਕੇ ਬਾਈ ਜੀ।
ਲਓ ਪਹਿਲੀ ਕਬੱਡੀ ਮੇਰੇ ਵੀਰੋ, ਫਤਿਹਗੜ੍ਹ ਛੰਨਾ ਪਿੰਡ ਹੈ ਜ਼ਿਲ੍ਹੇ ਪਟਿਆਲੇ ਦਾ, ਕਿ ਦਿਲਾਂ ਵੱਡੇ ਦਿੱਲੀ ਬਟਾਉਂਦੇ ਮੁੰਡੇ ਪਟਿਆਲੇ ਸ਼ਹਿਰ ਦੇ, ਦਿਲਾਂ ਵੱਡੇ ਦਿੱਲੀ ਬਟਾਉਂਦੇ। ਆ ਅੰਮ੍ਰਿਤਸਰੀਆ ਮੱਝ ਦਾ ਮਝੈਲ ਹੈ, ਜਿੱਥੋਂ ਕਹਿੰਦੇ ਰਾਜਾ ਸੰਸੀ ਏਅਰਪੋਰਟ ਤੋਂ ਜਹਾਜ਼ ਉਡਾਣਾ ਭਰਦੇ ਹੈ, ਉਸ ਏਰੀਏ ਦਾ ਮੇਰੇ ਵੀਰੋ ਨੌਜਵਾਨ gopi frandipuria ਨਹੀਂ ਰੱਖ ਸਕਿਆ ਤੇ ਪੁਆਇੰਟ ਰੇਡਰ ਦੇ ਹਿੱਸੇ ਹੈ। ਜਿੱਥੇ ਹਰਦੀਪ ਫੂਲ।
ਬਾਬਾ ਇੱਕ ਮਿੰਟ ਜੀ, ਬਾਬਾ ਕਾਲਾ ਮਹਿਰ ਦੇ ਸਾਡੇ ਅਹੁਦੇਦਾਰ ਮੈਂਬਰ ਜਸਪਾਲ ਗੁਰਮੇਲ ਥਿੰਦ ਵਰਗੇ ਕਹਿੰਦੇ ਵੀ gopi frandipuria ਜੇਕਰ ਜੱਫਾ ਲਾਊਗਾ 500 ਰੁਪਿਆ, ਜਿਹੜੇ ਪਾਲੀ ਨੌਜਵਾਨ ਆ ਫਤਿਹਗੜ੍ਹ ਛੰਨਾ ਵਾਲਾ ਕਬੱਡੀ ਪਾ ਰਿਹਾ, 500 ਰੁਪਿਆ ਦਿੱਤਾ ਜਾਊ ਜੇਕਰ ਉਹਨੂੰ ਜੱਫਾ ਲਾਊਗਾ। ਬਾਬਾ ਕਾਲਾ ਮਹਿਰ ਦੇ ਸਾਡੇ ਬਰਨਾਲੇ ਜਸਪਾਲ ਵਰਗੇ ਵੀਰ ਜੀ। ਹਾਂਜੀ ਬਾਈ ਜੀ।
ਲਓ ਪੁਆਇੰਟ ਮੇਰੇ ਵੀਰੋ ਇਸ ਸਮੇਂ ਡੱਗੂ ਰਮਾਣੇ ਦੀ ਟੀਮ ਦੇ ਹਿੱਸੇ ਹੈ। ਅਗਲੀ ਕਬੱਡੀ ਨੌਜਵਾਨ raj jhot ਦਿੜ੍ਹਬੇ ਦੀ ਧਰਤੀ ਦਾ, ਜ਼ਿਲ੍ਹੇ ਸੰਗਰੂਰ ਦੀ ਟੀਮ ਹੈ ਮੇਰੇ ਵੀਰੋ। ਪਈ ਹੋਈ ਕਬੱਡੀ ਇਸ ਨੌਜਵਾਨ ਦੀ ਹੈ। ਹੁਣ ਵੇਖਦੇ ਹਾਂ ਵੀ ਮਾਲਵੇ ਦੇ ਸਪੂਤ ਦਾ ਨਗਰ ਹੈ, ਬਲਜੀਤ ਸਿੰਘ ਰੇਕੀ ਦਾ ਪਿੰਡ ਹੈ ਮੇਰੇ ਵੀਰੋ। ਲਓ ਪਈ ਹੋਈ ਕਬੱਡੀ ਤੇ ਸ਼ਰਮਾ ਵਰਲਡ ਵਾਲੀ ਕੋਸ਼ਿਸ਼ ਕਰਦਾ ਤੇ ਪੁਆਇੰਟ ਰੇਡਰ ਦੇ ਹਿੱਸੇ ਹੈ। ਪਾਰ ਵੀ ਨੌਜਵਾਨ ਕਿ ਰੇਡ ਦਾ ਤੂਫਾਨੀ ਹੈ, ਅੱਖ ਵੀ ਸ਼ੈਤਾਨੀ ਹੈ। ਇਹ ਨੌਜਵਾਨ kalu rasulpur ਹੈ ਮੇਰੇ ਵੀਰੋ, ਸਰਦਾਰਾਂ ਦੇ ਪਿੰਡ ਦਾ, ਜਗਰਾਉਂ ਤਹਿਸੀਲ ਦਾ ਪਿੰਡ ਹੈ ਤੇ ਜ਼ਿਲ੍ਹੇ ਲੁਧਿਆਣੇ ਦਾ ਪਿੰਡ ਹੈ ਮੇਰੇ ਵੀਰੋ। ਨੌਜਵਾਨ ਰਸੂਲਪੁਰੀਆ ਕਾਲੂ ਕਬੱਡੀ ਪਾਉਂਦਾ ਹੋਇਆ ਹੈ। ਅੱਜ ਵੇਖਦੇ ਹਾਂ ਵੀ ਕਿ ਪਿੰਡ ਲਿਸ਼ਕਣ ਮੁੰਡਿਆਂ ਦੇ ਜਵਾਨੀ ਉੱਡ ਜੂ ਉੱਡ ਜੂ ਕਰਦੀ, ਜੱਸ ਜਿਵੇਂ ਝਪਟ ਹੋਏ ਚਿੱਤੇ ਦੀ, ਰੇਡ ਵਾਂਗ ਹਿਰਨ ਉਡਾਰੀ ਭਰਦੀ, ਰੇਡ ਵਾਂਗ ਹਿਰਨ ਉਡਾਰੀ ਭਰਦੀ। ਪੁਆਇੰਟ kalu rasulpur ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਅਗਲੀ ਕਬੱਡੀ ਫਿਰ ਪਾਲ ਨਾਂ ਹੈ ਤੇ ਫਤਿਹਗੜ੍ਹ ਛੰਨਾ ਪਿੰਡ ਮੇਰੇ ਵੀਰੋ, ਜ਼ਿਲ੍ਹੇ ਪਟਿਆਲੇ ਦਾ ਪਿੰਡ ਹੈ।
ਬਾਬਾ ਕਾਲਾ ਮਹਿਰ ਵੱਲੋਂ 500 ਰੁਪਏ ਦਿੱਤਾ ਜਾਊ ਜੀ, ਜੇ ਫਰੰਦੀਪੁਰੀਆ ਗੋਪੀ ਨੂੰ ਜੱਫਾ ਲਾਊਗਾ ਜੀ। ਜੇਕਰ ਫਰੰਦੀਪੁਰੀਆ ਗੋਪੀ ਜੱਫਾ ਲਾਊਗਾ ਤਾਂ ਦਿੱਤਾ ਜਾਊਗਾ। ਹਾਂਜੀ ਬਾਈ ਜੀ।
ਲਓ ਪਈ ਹੋਈ ਕਬੱਡੀ ਤੇ ਨੌਜਵਾਨ ਸ਼ਰਮਾ ਡੱਗੂ ਰਮਾਣੇ ਦਾ ਮੇਰੇ ਵੀਰੋ ਨਹੀਂ ਡੱਕ ਸਕਿਆ ਤੇ ਪੁਆਇੰਟ ਰੇਡਰ ਦੇ ਹਿੱਸੇ ਹੈ। ਕਿ ਔਖੇ ਰੋਕਣੇ ਤੂਫਾਨ ਪਾਣੀ ਹਨੇਰੀਆਂ, ਔਖੇ ਰੋਕਣੇ ਖਿਡਾਰੀ ਸਨ ਵਰਗੇ, ਔਖਾ ਕੁਝ ਨਹੀਂ ਰਸ਼ੀਨ ਵਾਲੇ ਕਾਲਿਆ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ।
ਬਾਈ ਜੀ, ਢੇਰੀਆਂ ਤੇ ਕਲੀ ਪਾਈ ਜਾਵੇ, ਮੈਂ ਬੇਨਤੀ ਕਰਦਾ ਪ੍ਰਬੰਧਕਾਂ ਨੂੰ, ਜਿਹੜੇ ਵੀਰ ਦੀ ਡਿਊਟੀ ਆ ਢੇਰੀਆਂ ਤੇ ਕਲੀ ਪਾਈ ਜਾਵੇ ਜੀ। ਬਹੁਤ ਬਹੁਤ ਧੰਨਵਾਦ, ਵੱਡੇ ਮਾਨ ਸਨਮਾਨ ਆਓ ਸਾਡੇ ਵੀਰਾਂ ਵੱਲੋਂ ਸਾਰਿਆਂ ਦੇ ਲਈ ਆ ਰਹੇ ਨੇ। ਬਹੁਤ ਬਹੁਤ ਧੰਨਵਾਦ, ਤਾਲਮੇਲ ਦੇ ਨਾਲ ਸਾਡੇ ਜਿੰਨੇ ਵੀ ਕਮੈਂਟੇਟਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਲੀ ਪਾਈ ਜਾਵੇ ਜੀ। ਹਾਂਜੀ ਬਾਈ ਜੀ।
ਇਸ ਅਗਲੇ ਮੈਚ ਦੇ ਲਈ ਕਾਲੇ ਸੰਘੇ ਵਰਸੇ ਚੌਂਕੇ ਇਹ ਟੀਮਾਂ ਤਿਆਰ ਰਹਿਣ। ਲਓ ਅਗਲੀ ਕਬੱਡੀ raj jhot ਦਿੜ੍ਹਬੇ ਵਾਲਾ ਮੇਰੇ ਵੀਰੋ ਫਿਰ ਪਾਉਣ ਦੇ ਲਈ ਵਧਿਆ ਹੋਇਆ ਹੈ। ਪਈ ਹੋਈ ਕਬੱਡੀ ਸੁਪਰਸਟਾਰ ਖਿਡਾਰੀ ਦੀ ਹੈ, ਸਾਹਮਣੇ ਅੰਬਰਸਰੀਆ ਮੇਰੇ ਵੀਰੋ, ਮਾਝੇ ਦਾ ਮਝੈਲ ਹੈ ਕਿ ਅੰਬਰਸਰੀਆ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜੋ, ਅੰਬਰਸਰੀਆ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜੋ। ਹੁਣ ਵੇਖਦੇ ਹਾਂ ਵੀ ਜੱਫਾ ਲਾ ਪਊ ਜਾਂ ਪੁਆਇੰਟ ਮੇਰੇ ਵੀਰੋ ਦਿੜ੍ਹਬੇ ਦੇ ਹਿੱਸੇ ਜੁੜ ਗਿਆ ਹੈ। ਲਓ ਫਿਰ ਅਗਲੀ ਕਬੱਡੀ ਦੇ ਨਾਲ ਜੁੜੀਏ ਕਿ ਖੇਡਾਂ ਹੋਰ ਵੀ ਬੜੀਆਂ ਨੇ, ਸਾਡੀ ਰਹੇ ਕਬੱਡੀ ਵਸਦੀ, ਇਹ ਤਾਂ ਮਾਂ ਹੈ ਸਾਡੀ ਜੀ, ਮਾਂ ਤਾਂ ਚੰਗੀ ਲੱਗਦੀ ਹੱਸਦੀ, ਕੁੱਲ ਦੁਨੀਆ ਖੇਡੇ ਜੀ ਵਿੱਚ ਓਲੰਪਿਕ ਜਾਵੇ ਨੱਸਦੀ, ਸਾਰੀ ਦੁਨੀਆ ਉੱਤੇ ਜੀ ਹੋ ਜੇ ਰਾਜ ਕਬੱਡੀ ਵਾਲਾ, ਗੁੱਡੀ ਚੜ੍ਹ ਜੇ ਅੰਬਰਾਂ ਤੇ, ਖੈਰਾ ਮੰਗਦਾ ਰਸ਼ੀਨ ਦਾ ਕਾਲਾ, ਖੈਰਾ ਮੰਗਦਾ ਰਸ਼ੀਨ ਦਾ ਕਾਲਾ। ਲਓ ਪੁਆਇੰਟ ਨੌਜਵਾਨ ਸਤਨਾਮ ਸਿੰਘ ਡੱਗੂ ਰਮਾਣੇ ਪਿੰਡ ਦਾ ਮੇਰੇ ਵੀਰੋ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਔਰ ਅਗਲੀ ਕਬੱਡੀ।
ਹਾਂਜੀ, ਜੇਕਰ ਜੱਫਾ ਲਾਊਗਾ ਤਾਂ ਬਾਬਾ ਕਾਲਾ ਮਹਿਰ ਵੱਲੋਂ 1500 ਰੁਪਏ ਜਾਊ ਜੀ ਗੋਪੀ ਨੂੰ। ਜੇਕਰ ਪਾਲੀ ਨੂੰ ਜੱਫਾ ਲਾਊਗਾ 1500 ਰੁਪਿਆ ਬਾਬਾ ਕਾਲਾ ਮਹਿਰ ਬਰਨਾਲੇ ਵਾਲੇ ਵੀਰਾਂ ਵੱਲੋਂ।
ਲਓ ਅਗਲੀ ਕਬੱਡੀ ਤੇ ਪਾਲ ਫਿਰ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਵੀਰੇ ਦਾ ਭਰਾ।
ਇਸ ਅਗਲੇ ਮੈਚ ਦੇ ਲਈ ਬੇਨਤੀ ਹੈ, ਕਾਲੇ ਸੰਘੇ ਵਰਸਿਸ ਚੌਕੇ ਦੀਆਂ ਟੀਮਾਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ। ਕਾਲੇ ਸੰਘੇ ਵਰਸਿਸ ਚੌਕੇ। ਅਗਲੀ ਕਬੱਡੀ ਰਸੂਲਪੁਰੀ ਕਾਲੂ ਦੀ ਮੇਰੇ ਵੀਰੋ ਫਿਰ ਪਈ ਹੋਈ ਹੈ। ਕਬੱਡੀ ਦਾ ਮਸਤ ਮੌਲਾ ਮੇਰੇ ਵੀਰੋ ਨੌਜਵਾਨ ਕਬੱਡੀ ਪਾਉਣ ਦੇ ਲਈ ਹਲਕਾ ਜਿਹਾ ਝੁਕਿਆ ਹੋਇਆ ਹੈ, ਪਰ ਸਾਹਮਣੇ ਵੇਖਦੇ ਵੀ ਜਾਫੀ ਕੋਸ਼ਿਸ਼ ਕਰਦਾ ਨਹੀਂ ਡੱਕ ਸਕਿਆ ਤੇ ਪੁਆਇੰਟ ਕਾਲੂ ਦੇ ਹਿੱਸੇ ਹੈ, ਰੇਡਰ ਦੇ ਹਿੱਸੇ ਹੈ। ਕਿ ਧਾਵੀ ਕਹਿੰਦਾ ਪਾਉਂਗਾ ਕਬੱਡੀਆਂ, ਹਿੱਕਾਂ ਲੱਤਾਂ ਬਾਹਾਂ ਵਿੱਚ ਤਾਕਤਾਂ ਨਹੀਂ ਵੱਡੀਆਂ, ਕਿ ਧਾਵੀ ਕਹਿੰਦਾ ਉੱਡ ਉੱਡ ਪਾਉਂਗਾ ਕਬੱਡੀਆਂ।
ਆ ਬੋਲੇ ਮੜਾ ਬੱਬੂ ਆ ਮਹਿਰਿਆਂ ਦਾ ਮੁੰਡਾ, ਉਹ ਘਰੇ ਵਗ ਜੇ, ਜਿੰਦਾ ਲਾਈ ਬੈਠਾ ਘਰੇ।
ਬੱਬੂ ਮਹਿਰੇ ਵਾਲਾ ਘਰੇ ਪੁੱਜ ਜਾਵੇ, ਉਸਦੇ ਪਰਿਵਾਰ ਦੇ ਉਹਦੀ ਵੇਟ ਕਰਦੇ ਆ ਬੱਬੂ ਮਹਿਰੇ ਵਾਲਾ, ਕਿ ਰਾਮਪੁਰੇ ਦਾ ਰਿੱਕੀ ਨੂੰ ਤਾਂ ਦੁਨੀਆ ਜਾਣੇ ਜੀ, ਜਿਹਨੇ ਖੇਡ ਕਬੱਡੀ ਦੀ ਤਾਂ ਲਾਤੀ ਗੱਲ ਟਿਕਾਣੇ ਜੀ। ਆਏ ਸਾਲ ਜੋ ਗੱਡੀਆਂ ਦਿੰਦਾ ਬੈਸਟ ਪਲੇਅਰਾਂ ਨੂੰ, ਕਈ ਖਿਡਾਰੀਆਂ ਨੂੰ ਤਾਂ ਦਿੰਦਾ ਵੱਡੇ ਇਨਾਮ ਜੀ। ਮਰਾਸਾ ਸਾਈਆਂ ਦੀ ਜੀ ਤੇ ਕਿਰਪਾ ਵੱਡੀਏ, ਆਖੇ ਕਾਲਾ ਰਿੱਕੀ ਸਦਾ ਖੁਸ਼ੀਆਂ ਮਾਣੇ ਜੀ, ਕਿ ਆਖੇ ਕਾਲਾ ਰਿੱਕੀ ਸਦਾ ਖੁਸ਼ੀਆਂ ਮਾਣੇ ਜੀ। ਮਾਲਵੇ ਦਾ ਸਪੂਤ ਮੇਰੇ ਵੀਰੋ।
ਹਾਂਜੀ ਬਾਈ ਜੀ, ਇੱਕ ਮਿੰਟ ਮੈਂ ਬੇਨਤੀ ਕਰਦਾ ਵੀ ਜਾਲ ਕਿਉਂ ਤੱਕ ਰਹੋ ਵੀਰ ਬਣ ਕੇ, ਫਿਰ ਪੁਲਿਸ ਨੂੰ ਮਜਬੂਰ ਹੋ ਕੇ, ਕਿਉਂਕਿ ਤੁਹਾਡੇ ਨਾਲ ਥੋੜੀ ਜਿਹੀ ਸਖਤੀ ਵਰਤਣੀ ਪੈਂਦੀ ਹੈ। ਵੀਰ ਬਣ ਕੇ ਮਾੜਾ ਧਿਆਨ ਦਿਓ ਯਾਰ, ਤੁਸੀਂ ਬਹਿ ਜਾਓ ਭਰਾ ਬਣ ਕੇ ਸਾਰੇ ਜਾਣੇ, ਕਿਉਂਕਿ ਇੰਨਾ ਜ਼ਿਆਦਾ ਇਕੱਠ ਕੰਟਰੋਲ ਕਰਦੇ ਹੋ, ਇਹ ਤੁਹਾਡੇ ਵਾਸਤੇ ਟੂਰਨਾਮੈਂਟ ਕਰਾਇਆ, ਸਾਡਾ ਜੀ ਨਹੀਂ ਕਰਦਾ ਵੀ ਤੁਹਾਨੂੰ ਜਿਹੜਾ ਉਹ ਕਰਿਆ ਜਾਵੇ। ਵੀਰ ਬਣ ਕੇ ਮਾੜਾ ਧਿਆਨ ਦਿਓ ਤੁਸੀਂ, ਇੱਧਰਲੇ ਪਾਸੇ ਜਾਲ ਵਾਲੇ ਕਾਫੀ ਜਿਹੜੇ ਧੱਕੋ ਧੱਕੀ ਹੋ ਰਹੇ ਨੇ। ਹਾਂਜੀ ਕਾਲਾ ਜੀ।
ਹੈਲੋ, ਕਿਸੇ ਦਰਸ਼ਕ ਵੀਰ ਦਾ ਜਿਹੜਾ ਮੋਟਰਸਾਈਕਲ ਚੋਰੀ ਹੋ ਗਿਆ ਹੈ, ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਹਨੇਰਾ ਹੋ ਗਿਆ ਹੈ, ਆਪਣੇ ਆਪਣੇ ਜਿਹੜੇ ਮੋਟਰਸਾਈਕਲ ਨੇ ਉਹਨਾਂ ਦੇ ਕਿਰਪਾ ਕਰਕੇ ਗੌਰ ਕਰ ਲੈਣ।
ਬਾਈ ਜੀ, ਮੈਂ ਪਹਿਲਾਂ ਵੀ ਇਹਨਾਂ ਨੂੰ ਦੱਸਤਾ ਸੀ ਵੀ 1500 ਰੁਪਇਆ ਦਿੱਤਾ ਜਾਊਗਾ ਜੇਕਰ ਗੋਪੀ ਜੱਫਾ ਲਾਊਗਾ ਜੀ, ਬਾਬਾ ਕਾਲਾ ਮਹਿਰ ਬਰਨਾਲੇ ਵੱਲੋਂ।
ਹੈਲੋ, ਕਾਲੇ ਸੰਘੇ ਵਰਸਸ ਚੌਕੇ, ਟੀਮਾਂ ਜਲਦੀ ਨਾਲ ਗਰਾਊਂਡ ਦੇ ਵਿੱਚ ਪੁੱਜਣ। ਕਾਲੇ ਸੰਘੇ ਵਰਸਸ ਚੌਕੇ। ਕਿ ਆਥਣੇ ਨਹੀਂ ਮੇਰੀ ਇਹ ਸਾਥਣੇ ਨਹੀਂ, ਕੋਈ ਆਪਣਾ ਰੰਗ ਵਿਖਾ, ਪੰਨੇ ਕੋਰੇ ਐ, ਰੰਗ ਦੇ ਚਾਰ ਕਿ ਛਿੱਟੇ ਲਾ ਜਾਣੀ, ਆਥਣੇ ਨਹੀਂ ਮੇਰੀ ਇਹ ਸਾਥਣੇ ਨਹੀਂ। ਅੱਜ ਕਬੱਡੀ ਦੇ ਵੱਡੇ ਮੱਲ ਪੁੱਜੇ ਹੋਏ ਐ, ਜਿੱਥੋਂ ਕਹਿੰਦੇ ਦਿੜਵੇ ਦੇ ਖੁਸ਼ੀ ਦੀ ਬੜੀ ਚੜ੍ਹਾਈ ਐ, ਉੱਥੇ ਆਹ ਨੌਜਵਾਨ ਦਾ ਨਾਮ ਵੀ ਗੁੱਡੀ ਅੰਬਰੀ ਚੜੀ ਹੋਈ ਮੇਰੇ ਵੀਰੋ, ਤੂਤੀ ਬੋਲਦੀ ਐ ਰਣ ਸਿੰਘ ਰਣੀ ਦਿੜਵੇ ਵਾਲੀ ਦੀ। ਅਗਲੀ ਕਬੱਡੀ ਲੱਭੀ ਨੰਗਲ ਦੇ ਕਬੱਡੀ ਕਲੱਬ ਦੇ ਲਈ ਇਹ ਨੌਜਵਾਨ 2011 ਦੇ ਵਿੱਚ ਖੇਡਿਆ ਹੈ। ਗੁਰਦੀਪ ਸਿੰਘ ਜੀ ਨੰਗਲ ਬੈਠੇ ਹੈ, ਇਹ ਨੌਜਵਾਨ ਐਪਸੋਡ ਕਬੱਡੀ ਕਲੱਬ ਦੇ ਲਈ। pali fatehgarh channa ਵਾਲਾ ਮੇਰੇ ਵੀਰੋ ਕਬੱਡੀ ਪਾਉਂਦਾ ਹੈ, ਕਰਨ ਘੁਮਾਣ ਮਾਨ ਕਰਦਾ ਇਸ ਨੌਜਵਾਨ ਦੇ। ਔਰ ਦੂਸਰੇ ਪਾਸੇ ਵਾਲੀਆਂ ਮੇਰੇ ਵੀਰੋ ਸ਼ਰਮਾ ਇਸ ਨੌਜਵਾਨ ਨੂੰ ਲਾ ਕੇ ਜਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਔਰ ਅਗਲੀ ਕਬੱਡੀ ਫਿਰ ਨੌਜਵਾਨ ਸਤਨਾਮ ਸਿੰਘ ਮੇਰੇ ਵੀਰੋ ਪਾਉਣ ਦੇ ਲਈ ਵਾਧਾ ਹੋਇਆ। ਕਬੱਡੀ ਲੱਖ ਲੱਖ ਦੀ ਹੈ ਕਿ ਖੇਡਣੀ ਪੰਜਾਬੀਓ ਤਾਂ ਖੇਡ ਖੇਡੋ ਜ਼ੋਰ ਦੀ, ਲੱਖਾਂ ਦੀ ਨਹੀਂ ਗੱਲ ਹੁਣ ਹੋ ਗਈ ਹੈ ਕਰੋੜ ਦੀ, ਲੱਖਾਂ ਦੀ ਨਹੀਂ ਗੱਲ ਹੁਣ ਹੋ ਗਈ ਹੈ ਕਰੋੜ ਦੀ। ਕਬੱਡੀ ਕਰੋੜਾਂ ਦੀ ਹੈ, ਕਬੱਡੀ ਕਾਰਾਂ ਤੇ ਹੈ, ਕਬੱਡੀ ਜਹਾਜ਼ਾਂ ਤੇ ਹੈ, ਕਬੱਡੀ ਡਾਲਰਾਂ 'ਚ ਹੈ, ਕਬੱਡੀ ਪਾਉਂਡਾਂ 'ਚ ਹੈ। ਕਬੱਡੀ ਦੀ ਬੱਲੇ ਬੱਲੇ ਮੇਰੇ ਵੀਰੋ, ਕਬੱਡੀ ਦੀ ਬੱਲੇ ਬੱਲੇ ਹੈ। ਚੱਲ ਵੀ ਨੌਜਵਾਨ ਪਾ ਅਗਲੀ ਕਬੱਡੀ। raj jhot ਮੇਰੇ ਵੀਰੋ ਦਿੜਵੇ ਵਾਲਾ ਫਿਰ ਅੱਜ ਜ਼ਿਲ੍ਹੇ ਬਠਿੰਡੇ ਦੇ ਰਾਮਪੁਰੇ ਦੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਅੱਜ ਕਬੱਡੀ ਲੱਖਾਂ ਦੀ ਮੇਰੇ ਵੀਰੋ। ਨੈਨੋ ਗੱਡੀਆਂ ਖੜੀਆਂ, ਇੱਕ ਲਾਲ ਰੰਗ ਦੀ ਹੈ, ਇੱਕ ਪੀਲੀ ਰੰਗ ਦੀ ਹੈ, ਇੱਕ ਵੈਸਟ ਲੀਡਰ ਦੀ ਹੈ, ਕਾਫੀ ਦੀ ਹੈ। ਕਿਹੜਾ ਸਮੇਂ ਦੇ ਮੰਗਲਾਂ ਦੇ ਨਾਲ ਜਿੱਤੇਗਾ? ਲਓ ਫਰੰਦੀਪੁਰੀ ਮੇਰੇ ਵੀਰੋ ਨੌਜਵਾਨ ਗੋਪੀ। ਹੁਣ ਵੇਖਦੇ ਆ ਵੀ ਚੀਨ ਦੀ ਕੰਧ ਵਾਂਗ ਕਰਦਾ ਹੋਇਆ ਅੰਬਰਸਰੀਆ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜ, ਅੰਬਰਸਰੀਆ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜ। ਹੁਣ ਵੇਖਦੇ ਆ ਪੁਆਇੰਟ ਕਿਹਦੇ ਹਿੱਸੇ ਜਾਂਦਾ ਮੇਰੇ ਵੀਰੋ। ਲਓ ਬਈ ਕਬੱਡੀ ਦੇ ਇੱਕ ਪਾਸੇ raj jhot ਹੈ, ਇੱਕ ਪਾਸੇ ਫਰੰਦੀਪੁਰੀ ਹੈ। ਬਾਓ ਨੌਜਵਾਨ ਸਾਰ ਆ ਗਿਆ ਤੇ ਪੁਆਇੰਟ ਜਾਫੀ ਦੇ ਹਿੱਸੇ ਹੈ।
ਚੱਲ ਵੀ ਨੌਜਵਾਨ, ਪਾ ਅਗਲੀ ਕਬੱਡੀ। ਅੱਜ ਮੇਰੇ ਵੀਰੋ ਬੜੇ ਟੂਰਨਾਮੈਂਟ ਦੇਖਿਆ ਪੰਜਾਬ ਦੇ, ਭਾਵੇਂ ਮਾਲਵਾ ਹੋਵੇ, ਭਾਵੇਂ ਦੁਆਬਾ, ਭਾਵੇਂ ਮਾਝਾ ਹੋਵੇ, ਪਰ ਅੱਜ ਦੁਨੀਆ ਦਾ ਸਭ ਤੋਂ ਵੱਡਾ ਇਕੱਠ ਜਿਹੜਾ ਬਠਿੰਡੇ ਜ਼ਿਲ੍ਹੇ ਦੇ ਰਾਮਪੁਰੇ ਪਿੰਡ ਵਿੱਚ ਦੇਖਣ ਨੂੰ ਮਿਲਿਆ। ਇੱਕ ਵਾਰੀ ਦਰਸ਼ਕ ਵੀਰਾਂ ਦੇ ਲਈ ਤਾੜੀਆਂ ਮਾਰ ਦਿਓ, ਜਿੰਨੇ ਸਵੇਰੇ ਸੀ ਓਨੇ ਹੁਣ ਨੇ, ਭਾਵੇਂ ਹਨੇਰਾ ਹੋ ਗਿਆ ਹੈ।
ਬਾਜੀ ਇੱਕ ਮਿੰਟ ਜੀ, 1500 ਰੁਪਿਆ ਬਾਬਾ ਕਾਲਾ ਮਹਿਰ ਵਾਲੇ ਤੋਂ, 500 ਰੁਪਿਆ ਪਰਮਜੀਤ ਸਿੰਘ ਪੰਮਾ ਤਾਜੋਕੇ, 2000 ਰੁਪਿਆ ਲੱਗ ਗਿਆ ਪਾਲੀ ਦੀ ਰੇਡ ਤੇ ਜੇਕਰ ਫਰੰਦੀਪੁਰੀਆ ਜਿਹਨੂੰ ਜੱਫਾ ਲਾਉਂਦਾ ਜੀ। ਹਾਂਜੀ ਬਾਈ ਜੀ।
ਲਓ ਪੁਆਇੰਟ ਮੇਰੇ ਵੀਰੋ ਜਾਫੀ ਦੇ ਹਿੱਸੇ ਹੈ।
ਜੇਕਰ ਗੋਪੀ ਜੱਫਾ ਲਾਉਂਦਾ ਤਾਂ ਜੀ ਦਿੱਤਾ ਜਾਊਗਾ, ਇਹ ਵੀ ਆਪਾਂ ਦੱਸ ਦਈਏ, ਸਾਡੇ ਵੀਰਾਂ ਨੇ ਕਲੀਅਰ ਕੀਤਾ। ਪਾਲੀ ਨੂੰ ਜੇਕਰ ਗੋਪੀ ਜੱਫਾ ਲਾਉਂਦਾ ਤਾਂ 1500 ਰੁਪਇਆ ਉਹਨਾਂ ਵੱਲੋਂ, ਬਰਨਾਲੇ ਵਾਲੇ ਵੀਰਾਂ ਵੱਲੋਂ, ਤੇ 500 ਰੁਪਇਆ ਪਰਮਜੀਤ ਸਿੰਘ ਜੀ ਉਹਨਾਂ ਵੱਲੋਂ, ਜਿਹੜਾ ਤਾਜੋ ਵਾਲੇ ਉਹਨਾਂ ਵੱਲੋਂ ਦਿੱਤਾ ਜਾਊਗਾ 2000 ਰੁਪਇਆ। ਹਾਂਜੀ ਕਾਲਾ ਜੀ।
ਨਾਲ ਹੀ ਮੇਰੇ ਵੀਰੋ 28 ਦਸੰਬਰ ਜਿੰਨਾ ਜੇ ਇੱਥੇ ਇਕੱਠ ਹੈ ਨਹੀਂ ਇਕੱਠ ਹੋਣਾ ਹੈ, ਜਿੱਦਾਂ ਰਾਮਪੁਰੇ ਦਾ ਰੇਕੀ ਖੇਡ ਕਬੱਡੀ ਨੂੰ ਪਿਆਰ ਕਰਦਾ ਹੈ, ਉਸੇ ਤਰ੍ਹਾਂ ਛਾਪੇ ਦਾ ਬੂਟਾ ਕਰਦਾ ਹੈ। ਚਾਰ ਮੋਟਰਸਾਈਕਲ ਮੇਰੇ ਵੀਰੋ ਦੇਣੇ ਹੈ। ਰਾਏਕੋਟ ਦੀ ਧਰਤੀ ਤੇ ਯੰਗ ਕਬੱਡੀ ਕਲੱਬ ਦਾ ਟੂਰਨਾਮੈਂਟ ਹੈ, ਉੱਥੇ ਯੰਗ ਕਬੱਡੀ ਕਲੱਬ ਦੇ ਪ੍ਰਧਾਨ ਮਨਦੀਪ ਸਿੰਘ ਜੀ ਮਾਨਾ ਰੋਮੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ, ਧੰਨਵਾਦ ਕਰਦੇ ਆ, ਸਾਡੇ ਨਾਲ ਜੁੜੇ ਆ ਸਵੇਰ ਤੋਂ ਲੈ ਕੇ ਮਨਦੀਪ ਸਿੰਘ ਜੀ ਮਾਨਾ ਰੋਮੀ। ਉੱਥੇ ਹਰਦੀਪ ਢਿੱਲੋਂ ਜੀ ਰਾਮਪੁਰੇ ਵਾਲੇ ਅੱਜ ਕਹਿੰਦੇ 365kabaddi.com ਦੇ ਜਰੀਏ ਸਾਡੇ ਨਾਲ ਜੁੜੇ ਹੋਏ ਆ, ਧੰਨਵਾਦ ਕਰਦੇ ਆ। ਸਰਦਾਰ ਜਲੰਧਰ ਸਿੰਘ ਜੀ ਸਿੱਧੂ ਕੈਨੇਡਾ ਦੀ ਅਲਬਰਟਾ ਸਟੇਟ ਦੇ ਵਿੱਚ ਮੇਰੇ ਵੀਰੋ ਐਡਮਿੰਟਨ ਸ਼ਹਿਰ ਦੇ ਵਿੱਚ ਵਸਦੇ ਆ, ਉੱਥੇ ਕੈਲਗਰੀ ਦੇ ਵਿੱਚ ਵੱਡਾ ਨਾਂ ਹੈ ਮੇਜਰ ਸਿੰਘ ਜੀ ਬਰਾੜ ਭਲੂਰ ਵਾਲੇ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਸਾਰੀਆਂ ਕਬੱਡੀ ਦੀਆਂ ਪਿਆਰ ਕਰਨ ਵਾਲੀਆਂ ਸ਼ਖਸੀਅਤਾਂ ਨੂੰ ਫਤਿਹ ਅਰਜ਼ ਕਰਦੇ ਆ, ਧੰਨਵਾਦ ਆਖਦੇ ਆ ਅੱਜ ਇਸ ਕਬੱਡੀ ਕੱਪ ਦੇ ਜੁੜਨ ਦੇ ਨਾਲ। ਸਤਨਾਮ ਸਿੰਘ ਡੱਗੂ ਰਮਾਣੇ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੁੜ ਗਿਆ ਹੈ। ਔਰ ਅਗਲੀ ਕਬੱਡੀ ਜ਼ਿਲ੍ਹੇ ਪਟਿਆਲੇ ਦੇ ਮੇਰੇ ਵੀਰੋ ਫਤਿਹਗੜ੍ਹ ਛੰਨਾ ਪਿੰਡ ਦਾ ਹਰਪਾਲ ਸਿੰਘ ਪੂਰਾ ਨਾਂ ਹੈ ਤੇ ਪਾਲੀ ਛੰਨਾ ਵਾਲੇ ਦੇ ਨਾਂ ਨਾਲ ਇਸ ਨੌਜਵਾਨ ਨੂੰ ਦੁਨੀਆ ਜਾਣਦੀ ਹੈ। ਇੱਕ ਸਾਲ ਕੈਨੇਡਾ ਦੇ ਖੇਡ ਮੈਦਾਨਾਂ ਵਿੱਚ ਕਬੱਡੀ ਦੀ ਗੂੰਜ ਪਵਾਈ ਇਸ ਨੌਜਵਾਨ ਨੇ, ਭਾਵੇਂ 155 ਪਾਉਂਡ ਦੀ ਗੱਲ, ਪਰ ਦੂਸਰੇ ਪਾਸੇ ਡੱਗੂ ਰਮਾਣੇ ਵਾਲਾ ਨੌਜਵਾਨ ਨੂੰ ਕੋਸ਼ਿਸ਼ ਕਰਦਾ ਤੇ ਪੁਆਇੰਟ ਰੇਡਰ ਦੇ ਹਿੱਸੇ ਹੈ। ਪਾ ਵੀ ਨੌਜਵਾਨ ਅਗਲੀ ਕਬੱਡੀ। ਕਾਲੇ ਸੰਘੇ ਵਰਸਜ ਚੌਕੇ ਟੀਮਾਂ ਤਿਆਰ ਰਹਿਣ, ਕਾਲੇ ਸੰਘੇ ਵਰਸਜ ਚੌਕੇ। ਨਾਲ ਹੀ ਦੁਨੀਆ ਦੇ ਮਸ਼ਹੂਰ ਖੇਡ ਕਮੈਂਟੇਟਰ ਮੱਖਣ ਅਲੀ ਜੀ, ਰੁਪਿੰਦਰ ਜਲਾਲ ਜੀ, ਅਮਨ ਲੋਪੋ ਜੀ, ਭਰਾਵਾਂ ਵਰਗੇ ਪਿਆਰ ਹੈ ਇਹਨਾਂ ਸਾਰੇ ਵੀਰਾਂ ਦੇ ਨਾਲ ਪੁੱਜੇ ਹੋਏ ਹੈ ਕਿ ਮੱਖਣ ਅਲੀ ਰੁਪਿੰਦਰ ਜੀ ਦਾ ਚਰਚਾ ਖੁੰਡਾਂ ਦੇ ਚੰਗੇ ਬੋਲ ਬੋਲ ਗਿਆ ਰਿੰਗਾ ਪਿੰਡ ਮਾਂ ਵਾਲੇ ਦਾ। ਸ਼ਿੰਗਾਰ ਬੱਛੋਆਣੇ ਨੇ ਵਧੀਆ ਬੋਲ ਜੋ ਲਿਖਤੇ ਨੇ, ਅੱਤ ਕਰਾ ਗਿਆ ਯੋਧਾ ਕਹਿੰਦੇ ਲੰਗੇ ਆਣੇ ਦਾ, ਅੱਤ ਕਰਾ ਗਿਆ ਕਾਲੇ ਯੋਧਾ ਲੰਗੇ ਆਣੇ ਦਾ। ਇਸ ਮੈਚ ਦਾ ਜੋ ਰਿਜ਼ਲਟ ਹੈ, ਡੱਗੂ ਰਮਾਣੇ ਦੀ ਟੀਮ ਇਸ ਮੈਚ ਦੇ ਵਿੱਚੋਂ ਜੇਤੂ ਰਹੀ ਹੈ। 14 ਪੁਆਇੰਟ ਹੈ ਡੱਗੂ ਰਮਾਣੇ ਦੇ ਤੇ ਦਿੜ੍ਹਬਾ ਮੰਡੀ ਦੇ ਪੁਆਇੰਟ ਹੈ 10.5। ਇਸ ਮੈਚ ਦੇ ਵਿੱਚੋਂ ਡੱਗੂ ਰਮਾਣੇ ਦੀ ਟੀਮ ਜੇਤੂ ਹੈ।